ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਆਪਾਂ ਟੌਪ ਝੋਟੀਆਂ ਦੋ ਦੰਦ ਦਾ ਮੁਕਾਬਲਾ ਚੱਲ ਪਿਆ ਹੈ, ਪਰ ਇਹਦੇ ਵਿੱਚ ਟੌਪ ਦੇ ਪਸ਼ੂ ਪਹੁੰਚੇ, ਪਰ ਉਹ ਬਹੁਤ ਜ਼ਿਆਦਾ ਪਸ਼ੂ ਪਹੁੰਚੇ ਆ ਜਿਹਨਾਂ ਦੀ ਕੰਪੀਟੀਸ਼ਨ ਪਹਿਲਾਂ ਜਿੱਤੇ ਹੋਏ ਆ। ਜੇ ਜਿੱਤੇ ਹੋਏ ਜਾਂ ਪਹਿਲੇ ਇੱਕ ਨੰਬਰ ਤੇ ਲੱਗੀਆਂ ਦੋਨੇ ਹੀ ਆ ਝੋਟੀਆਂ ਖੜੀਆਂ ਆ, ਇਹ ਪਹਿਲੇ ਇੱਕ ਦੋ ਨੰਬਰ ਲੱਗੀਆਂ। ਜਿਹੜੀ ਆ ਝੋਟੀ ਖੜੀ ਆ, ਇਹ ਪੀਡੀਐਫ ਮੇਲੇ ਤੇ ਸਮਰਾਟ ਸਾਹਿਬ ਕਰਮ ਮੁਕੇਰੀਆਂ ਦੀ ਝੋਟੀ ਆ ਤੇ ਪਹਿਲੇ ਨੰਬਰ ਤੇ ਇਹ ਝੋਟੀ ਪੀਡੀਐਫ ਤੋਂ ਆਈ ਸੀ। ਜਿਹੜੀ ਆਹ ਝੋਟੀ ਖੜੀ ਆ, ਇਹ ਬੀਐਫਏ ਮੇਲੇ ਤੇ ਝੋਟੀ ਜਿੱਤੀ ਸੀ ਤੇ ਖੀਰੀਆਂ ਦੇ ਵਿੱਚ, ਤੇ ਇਹ ਝੋਟੀ ਤੇ ਸੋਲਾਂ ਲੱਖ ਰੁਪਏ ਤੇ ਝੋਟੀ ਤੇ ਲੱਗਿਆ ਇਹ ਤੇ ਇਹ ਲੱਗਿਆ ਸੀ। ਤੇ ਇਹ ਕੋਹਿਨੂਰ ਦੀ ਝੋਟੀ ਆ, ਇਹ ਸਮਰਾਟ ਸਾਹਿਬ ਕਰਮ ਮੁਕੇਰੀਆਂ ਵਾਲੇ ਬੁੱਲ ਦੀ ਝੋਟੀ ਆ। ਤੇ ਵੇਖੋ, ਇਹ ਦੋਨੋਂ ਝੋਟੀਆਂ ਚੋਂ ਜਿੱਤਣੀ ਤਾਂ ਸਕਰੇਕੀ ਆ। ਇਹਨਾਂ ਝੋਟੀਆਂ ਚੋਂ ਕੀ ਕੀ ਕੁਛ ਕਿਹੜੀ ਬਾਜੀ ਮਾਰਦੀ ਆ ਤੇ ਕਿਹੜੀ ਕਿਹੜੇ ਨੰਬਰ ਤੇ ਵਿਖਾਵਾਂਗੇ। ਇਸ ਤੋਂ ਪਹਿਲਾਂ ਸਾਰਾ ਕੁਝ ਵਿਖਾਈਏ ਤੇ ਤੁਹਾਨੂੰ ਸਾਰਾ ਵੀਡੀਓ ਦਾ ਕਰਾਊਡ ਵਿਖਾਉਣੇ ਆ ਵੀ ਕਿਹੜੇ ਕਿਹੜੇ ਪਸ਼ੂ ਪਹੁੰਚੇ ਆ। ਤੁਹਾਨੂੰ ਵਿਖਾ ਰਹੇ ਹਾਂ। ਕਰੀ ਮੋਟੀ ਮੋਟੀ ਜਾਣਕਾਰੀ ਲੈਣੀ, ਉਹ ਵੀ ਪੁੱਛ ਲਾਂਗੇ ਤੁਹਾਨੂੰ। ਦੇ ਸਕਦੇ ਹੋ ਤੇ ਇੱਕ ਤੋਂ ਇੱਕ ਟੌਪ ਪਸ਼ੂ ਪਹੁੰਚੇ ਆ ਤੇ ਦੇ ਸਕਦੇ ਹੋ ਝੋਟੀਆਂ ਜੇ ਕਿਹੜੀ ਝੋਟੀ ਬਾਜੀ ਮਾਰਦੀ ਆ, ਇਹ ਵੇਖੇ ਤਾਂ ਪਤਾ ਲੱਗਣਾ ਆ। ਇੱਕ ਤੋਂ ਇੱਕ ਟੌਪ ਪਸ਼ੂ ਪਹੁੰਚੇ ਆ, ਇਹਨਾਂ ਦੀ ਖੂਬਸੂਰਤੀ ਵੇਖੀ ਬਣਦੀ ਆ। ਤੇ ਉਧਰ ਲਾਈਟ ਬਾਈ ਵੀ ਚੱਲ ਪਈ ਆ, ਚੱਲ ਰਹੀ ਆ, ਤੁਹਾਨੂੰ ਵਿਖਾ ਰਹੇ ਆ ਵੀਡੀਓ ਵਿੱਚ ਲਾਈਟ ਵੀ ਚੱਲੀ ਜਾਂਦੀ ਆ। ਤੇ ਬਹੁਤ ਸ਼ਾਨਦਾਰ ਪਸ਼ੂ ਪਹੁੰਚੇ, ਇੱਕ ਤੋਂ ਇੱਕ ਟੌਪ ਪਸ਼ੂ ਆ। ਤੇ ਇੱਕ ਜਿਹੜਾ ਝੋਟੀ ਖੜੀ ਆ, ਬਹੁਤ ਸ਼ਾਨਦਾਰ ਝੋਟੀ ਆ, ਖੂਬਸੂਰਤੀ ਵੇਖੀ ਬਣਦੀ ਆ। ਦੋ ਝੋਟੀਆਂ ਖੜੀਆਂ, ਇਹ ਵੀ ਝੋਟੀਆਂ ਵਾਕਿਆ ਮੁਕਾਬਲੇ ਵਾਲੀ ਝੋਟੀਆਂ ਨੇ। ਤੇ ਜਿਹੜਾ ਰਿਜ਼ਲਟ ਆਊਗਾ, ਤੁਹਾਨੂੰ ਥੋੜ੍ਹੇ ਟਾਈਮ 'ਚ ਦੱਸਦੇ ਆ ਕਿ ਕਿਹੜਾ ਪਸ਼ੂ ਕਿਹੜੇ ਕਿਹੜੇ ਮੁਕਾਬਲੇ 'ਤੇ ਪਹੁੰਚਦਾ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖੀ ਜਾਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ ਤੇ ਵੀਡੀਓ ਅੱਗੇ ਸ਼ੇਅਰ ਵੀ ਕਰਨੀ। ਤੇ ਹੁਣ ਥੋੜ੍ਹੇ ਟਾਈਮ 'ਚ ਜਦੋਂ ਰਿਜ਼ਲਟ ਆਊਗਾ, ਤੁਹਾਨੂੰ ਦੱਸਦੇ ਹਾਂ ਜੀ।
ਮਾਂ ਦਾ ਦੁੱਧ ਕਿੰਨਾ?
ये भी आठ
ਬਜਰੰਗੀ ਲਜਵਾਨਾ।
ਬਹੁਤ ਬਹੁਤ ਮੁਬਾਰਕ। ਪਿੰਡ ਕਿਹੜਾ ਤੁਹਾਡਾ?
ਲਜਵਾਨਾ, ਲਜਵਾਨਾ ਪਿੰਡ ਹੀ ਹੈ।
सपना चौधरी गांव।
ਹਾਂਜੀ ਸਰ, ਦੇਖਿਓ ਬਾਈ, ਦੇਖਿਓ।
तो ये देखो जी,
छठे स्थान पे।
ਅੱਛਾ।
ਕਿਹੜੇ ਬੋਲਦੇ ਜੀ? Kohinoor Lakshmi dairy farm.
ਬਹੁਤ ਬਹੁਤ ਵਧਾਈਆਂ ਬਈ। ਕਿਹੜਾ ਪਿੰਡ ਹੈ?
ਬਾਈ ਹੋਏ ਪਿੱਛੇ ਮਾੜਾ।
ਪੰਜ ਨੰਬਰ ਤੇ ਲਿਆਓ ਜੀ।
ਸਰ ਜੀ ਦੇਖਿਓ।
ਪੀਡੀਐਫ ਤੇ ਫਸਟ ਆਈ ਸੀ।
ਬਾਈ ਜੀ ਦੇਖਿਓ।
ਪੀਡੀਐਫ ਤੇ ਫਸਟ ਆਈ ਸੀਗੀ। ਲਿਆਓ ਦਿਓ।
ये देखो भाई, जो पांचवें नंबर पे आई है जी।
ਅਰਜਨ ਕੁੰਗੜ ਦੀ ਆਈ ਆ ਜੀ। ਮਾਂ ਦਾ ਦੁੱਧ ਕਿੰਨਾ
कुंगड़ की जो जड़ी है अभी पांचवें
ਮਿਸ ਕਾਲ ਕਿੰਨੀ ਪੈਂਦੀ ਹੈ ਯਾਰ?
ਕਬੜੀ ਖੰਨਾ।
ਤੇਰੇ ਫੋਨ ਤੇ ਮਿਸ ਕਾਲ ਕੀ ਚੱਕਰ ਹੈ? ਤੇਰੇ ਫੋਨ ਤੇ ਮਿਸ ਕਾਲ ਕਿੰਨੀ?
ਵੇਖੋ ਬਾਈ।
ये देखो, पांचवें नंबर पर हुई।
ਠੀਕ ਹੈ ਜੀ।
ਬਹੁਤ ਬਹੁਤ ਵਧਾਈਆਂ। ਮੋਦੀ ਬੋਲਦੀ ਹੈ ਲక్ష్ਮੀ ਡੇਅਰੀ ਫਾਰਮ ਦਾ।
ਮੋਤੀ ਬੋਲ ਜੀ, ਲਕਸ਼ਮੀ ਡੇਅਰੀ ਫਾਰਮ।
ਬਹੁਤ ਬਹੁਤ ਵਧਾਈਆਂ। ਕਿਹੜਾ ਪਿੰਡ ਹੈ? ਧਨੀਆ।
ਫਰੀਦਕੋਟ ਜ਼ਿਲ੍ਹਾ।
ਉੱਥੇ ਮਿਲ ਕੇ ਆਇਆ ਜੀ, ਦੱਸ ਕੇ ਆਏ।
ਹਾਂਜੀ ਸਰ, ਦੇਖਿਓ। ਹਾਂਜੀ, ਹੋਏ ਨਾਲ ਹੋ ਜਾਓ। ਦੇਖੋ ਬਾਈ ਜੀ। ਠੀਕ ਹੈ ਜੀ।
अंदर कटड़ी है भाई।
ਸਮਰਾਟ ਦੀ ਸੇਮ ਕਰਨ ਮੁਕੇਰੀ।
दो दांत कैटेगरी में। ये देखो भाई, तीसरे स्थान पर रही है भाई ये कटड़ी। जो फादर साइड है वही सम्राट थे मुकेरिया। ये देखो भाई, तीसरे नंबर पर रही है।
ਮਾਂ ਦਾ ਦੁੱਧ
ਵੀਰੇ ਹੋਇਓ ਨਾਲ ਹੋ ਜਾਓ, ਫੋਟੋ ਕਰਵਾਓ। ਹਾਂਜੀ ਬਾਈ, ਦੇਖਿਆ ਇੱਧਰ ਸਾਰੇ ਸਾਹਮਣੇ। ਹਾਂਜੀ, ਇੱਧਰ ਹੋਇਓ ਬਾਈ, ਹੋਇਓ ਪਿੱਛੇ ਨੂੰ ਹੋਇਓ ਯਾਰ, ਭਰਾ ਰਿਕੁਐਸਟ ਹੀ ਹੈ ਯਾਰ। ਹੋਇਓ ਵੀਰੇ, ਆ ਜਾਓ। ਵੇਟ ਕਰੋ ਜੀ, ਵੇਟ।
ਸਕੋਰ ਕੋਲ ਤੋਂ ਪੈ ਰਹੀ ਨਾ।
ਪੀਡੀ ਦੇ ਦੋਸਤੋ, ਫਸਟ ਸੀਗੀ ਖੀਰੀਆਂ ਦੇ ਵਿੱਚ।
ਠੀਕ ਹੈ ਜੀ।
ਖੀਰ ਪੀਡੀਐਫ ਦੀ ਝੋਟੀ ਜਿਹੜੀ ਤੀਜੇ ਨੰਬਰ ਤੇ ਲੱਗੀ ਹੈ, ਪੀਡੀਐਫ ਮੇਲੇ ਦੇ ਵਿੱਚ ਇਹ ਪਹਿਲਾ ਸਥਾਨ ਹਾਸਲ ਕੀਤਾ ਸੀ ਇਹਨੇ।
बुल की है सर, ओम बुल घर के बुल की है। कहाँ के आप? रोहतक डिस्ट्रिक्ट से जी, हरियाणा।
ਮਾਸਟਰ ਜੀ।
जी साहब।
ਪਹਿਲਾਂ
तो देखिए अजय मदीना की DLFA में भी है जीती थी, DLFA में भी है जीती थी।
ਇਹ ਵੀ ਬਹੁਤ ਨਾਮ ਜਾਂਦੇ ਆ।
ਬਾਈ ਹੋਇਓ ਪਿੱਛੇ ਨੂੰ ਹੋਇਓ ਭਰਾ।
तो अभी दो दांत किया तो फिर भी देखिए।
अजय।
ਮਾਸਟਰ ਜੀ ਬਹੁਤ ਸ਼ੌਕ ਨਾਲ ਪਸ਼ੂ ਸਾਂਭਦੇ ਆ।
ਭਾਈ ਸਾਹਿਬ, ਦੇਖਿਓ। ਵੇਟ ਕਰੋ ਜੀ। ਓਕੇ ਜੀ।
ਲਓ ਵੀ, ਅੱਗੇ ਆ ਗਈ ਸਤਾਰਾਂ ਲੱਖ ਚੈਂਪੀਅਨ ਹਨਾ।
ਦੁਬਾਰਾ ਸਤਾਰਾਂ ਲੱਖ ਵਾਲੀ ਆ ਰਹੀ ਜੀ।
ਹਾਂ।
ਲਓ ਜੀ, ਕੋਹੀਨੂਰ ਦੀ ਸਤਾਰਾਂ ਲੱਖ ਵਾਲੀ ਝੋਟੀ ਆਈ ਫਸਟ। ਲਓ ਜੀ, ਧਨੌਲੇ ਮੇਲੇ ਦੀ ਫਸਟ ਝੋਟੀ ਤੁਸੀਂ ਦੇਖ ਸਕਦੇ ਹੋ।
ਹਾਂਜੀ, ਨਾਲ ਇੱਧਰ ਦੇਖੋ ਅੰਕਲ ਜੀ।
ਲੋ ਵੀ ਮਿੱਤਰੋ, ਮਾਰ ਦਿਓ ਤਾੜੀਆਂ, ਇਹ ਨਜ਼ਾਰਾ ਆਈ ਜਾਂਦਾ ਦਾ।
ਅੰਕਲ ਜੀ, ਇੱਧਰ ਦੇਖੋ ਜੀ ਬਾਈ, ਇੱਧਰ।
ਇਹ ਵੀ ਇਹ ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇਨੂਰ ਦੀ ਝੋਟੀ ਇਹ।
ਠੀਕ ਹੈ ਜੀ।
ਲਓ ਜੀ ਦੋਸਤੋ, ਸੋਲਾਂ ਲੱਖ ਵਾਲੀ ਝੋਟੀ ਮਾਰ ਗਈ DLFA ਮੇਲੇ ਤੇ ਵੀ।
ਧਨੌਲੇ ਮੇਲੇ ਤੋਂ
ਬਾਈ ਜੀ ਦੇਖੋ।
ਇਹ ਫੋਟੋ ਖਿੱਚ ਲਓ ਬਈ ਬਾਈ ਦੀ। ਤੇ ਦੇਖਣ ਦੇ ਵਿੱਚ ਜੇ ਗੱਲ ਕਰਕੇ ਬਹੁਤ ਸੋਹਣੀ ਹੈ ਇਹ। ਇਹ ਸਿੰਗਾਂ ਸੁੰਗਾਂ ਦੀ ਬਣਤਰ ਦੀ ਜੇ ਗੱਲ ਕਰਕੇ ਹਨਾ ਬਈ, ਮਾੜਾ ਜਿਹਾ ਗੇੜਾ ਦਵਾ ਦੇ ਕਰਾਂ।
ਬਾਈ ਮਾਇਆ ਕਰ। ਮੁਬਾਰਕਾਂ ਅੰਕਲ ਜੀ, ਤੁਹਾਨੂੰ ਤੁਹਾਨੂੰ ਮੁਬਾਰਕਾਂ ਜੀ। ਲਓ ਜੀ ਦੋਸਤੋ, ਟੌਪ ਕਲਾਸ ਝੋਟੀ ਜਿੱਤੀ ਆ, ਤੁਸੀਂ ਦੇਖ ਸਕਦੇ ਕਰੋੜ ਵੀ ਦੇਖ ਸਕਦੇ ਹੋ। ਲਓ ਜੀ ਦੋਸਤੋ, ਝੋਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨ ਸ਼ਾਨ ਝੋਟੀ ਆ।